ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਸਵੇਰੇ ਸੰਗਰਾਂਦ ਵਾਲੇ ਦਿਨ 5 ਮਿੰਟ ਬਸ ਇਸ ਸ਼ਬਦ ਦਾ ਜਾਪ ਕਰ ਲੈਣਾ ਹੈ, ਫਿਰ ਵੇਖਿਓ ਤੁਹਾਡੇ ਕਿਵੇਂ ਵਾਰੇ ਨਿਆਰੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਲੈ ਕੇ ਅੰਤ ਤੱਕ ਤੁਸੀਂ ਧਿਆਨ ਦੇ ਨਾਲ ਸਰਵਣ ਕਰ ਲੈਣਾ ਹੈ, ਕਿਉਂਕਿ ਇਸ ਦੇ ਵਿੱਚ ਜੋ ਵੀ ਜਾਣਕਾਰੀ ਹੈ ਆਪ ਜੀ ਦੇ ਬਹੁਤ ਕੰਮ ਆਉਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਆਪਣੇ ਮਨ ਨੂੰ ਸ਼ਾਂਤ ਅਤੇ ਖੁਸ਼ ਰੱਖਣ ਦੀ ਵਿਧੀ ਦੇ ਬਾਰੇ, ਕਿਉਂਕਿ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਆਪਣੇ ਮਨ ਨੂੰ ਸ਼ਾਂਤ ਰੱਖਣਾ, ਆਪਣੇ ਮਨ ਨੂੰ ਖੁਸ਼ ਰੱਖਣਾ ਸਾਡੇ ਲਈ ਸਭ ਤੋਂ ਵੱਡਾ ਚੈਲੰਜ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਦਿਨ ਸਾਡੇ ਲਈ ਨਵੀਂ ਤੋਂ ਨਵੀਂ ਮੁਸ਼ਕਿਲ, ਨਵੀਂ ਤੋਂ ਨਵੀਂ ਚੁਣੌਤੀ ਖੜ੍ਹੀ ਹੁੰਦੀ ਹੈ। ਇੱਕ ਮੁਸ਼ਕਿਲ ਪਰੇਸ਼ਾਨੀ ਤੋਂ ਖਹਿੜਾ ਛੁੱਟਦਾ ਨਹੀਂ, ਦੂਜੀ ਤੇ ਆ ਜਾਂਦਾ ਹੈ। ਇਹ ਹਰ ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਹੈ। ਇਹਨਾਂ ਮੁਸ਼ਕਿਲਾਂ ਭਰੀਆਂ ਚੁਣੌਤੀਆਂ ਦੇ ਭਰੀ ਜ਼ਿੰਦਗੀ ਵਿੱਚ ਆਪਣੇ ਮਨ ਨੂੰ ਸ਼ਾਂਤ ਕਿੰਜ ਰੱਖ ਸਕਦੇ ਹਾਂ? ਕੁਝ ਇੰਜ ਰੱਖ ਸਕਦੇ ਹਾਂ ਤਾਂ ਇਹਦਾ ਇੱਕੋ ਇੱਕ ਤਰੀਕਾ ਹੈ ਕਿ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੀਏ, ਆਪਣੇ ਮਨ ਨੂੰ ਗੁਰੂ ਦੇ ਗਿਆਨ ਨਾਲ ਭਰ ਕੇ ਰੱਖੀਏ। ਸਾਡਾ ਨਿੱਤ ਦਾ ਨੇਮ ਪੱਕਾ ਹੋ ਜਾਵੇਗਾ। ਸਾਡੇ ਦਿਨ ਦੀ ਸ਼ੁਰੂਆਤ ਉਸ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਹੋਵੇ, ਗੁਰੂ ਦੇ ਗਿਆਨ ਤੋਂ ਹੋਵੇ। ਜੇਕਰ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ, ਉੱਠ ਕੇ ਨਾਮ ਜਪਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਤੁਸੀਂ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਮੁਬਾਰਕ ਹੈ ਤੁਹਾਨੂੰ। ਪਰ ਅੱਜ ਜੇਕਰ ਅਜੇ ਤੱਕ ਤੁਹਾਡਾ ਨਿੱਤ ਦਾ ਨੇਮ ਪੱਕਾ ਨਹੀਂ ਹੋ ਰਿਹਾ, ਕਦੇ ਤੁਸੀਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ, ਤਾਂ ਨਾਮ ਵੀ ਜਪ ਲਿਆ ਹੋਵੇਗਾ ਤੇ ਨਾ ਹੀ ਅਜੇ ਕਦੇ ਤੁਸੀਂ ਨਾਮ ਜਪਿਆ ਹੈ। ਕਦੇ ਪਾਠ ਕਰ ਲਿਆ ਕਰੋ। ਕਦੇ ਨਹੀਂ ਕੀਤਾ ਤਾਂ ਤੁਸੀਂ ਅੱਜ ਤੋਂ ਹੀ ਆਪਣੇ ਆਪ ਵਿੱਚ ਇੱਕ ਨੇਮ ਬਣਾ ਲਓ ਖੁਦ ਹੀ। ਜੇਕਰ ਪੰਜਾਂ ਬਾਣੀਆਂ ਦਾ ਨਿਤਨੇਮ ਤੁਸੀਂ ਨਹੀਂ ਕਰ ਪਾਉਂਦੇ ਤਾਂ 5 ਮਿੰਟ ਤੋਂ ਸ਼ੁਰੂਆਤ ਕਰ ਲਓ। ਸਵੇਰੇ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ 5 ਮਿੰਟ ਨਾਮ ਜਪ ਕੇ ਕਰਨੀ ਹੈ। 5 ਮਿੰਟ ਦਾ ਜਾਪ ਸਵੇਰੇ ਕਰ ਲਓ, 5 ਕੁ ਮਿੰਟ ਦਾ ਰਾਤ ਨੂੰ ਸੌਣ ਲੱਗਿਆਂ ਕਰ ਲਓ। ਯਕੀਨ ਕਰਕੇ ਜਾਣਿਓ, ਜੇ ਤੁਹਾਡੇ ਇਹ 5 ਮਿੰਟ ਦੇ ਨੇਮ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬਦਲ ਦੇਣਾ ਹੈ। ਹੌਲੀ ਹੌਲੀ ਇਸ ਨੇਮ ਨੇ ਤੁਹਾਡੇ ਤੇ ਇੰਨੀ ਕਿਰਪਾ ਕਰਨੀ ਹੈ, ਤੁਹਾਨੂੰ ਖੁਦ ਨੂੰ ਪਤਾ ਨਹੀਂ ਲੱਗਣਾ ਇਹ 5 ਮਿੰਟ ਦਾ ਜਪਿਆ ਹੋਇਆ ਨਾਮ ਕਦੋਂ 2-2.5 ਘੰਟੇ ਦਾ ਨਿਤਨੇਮ ਸਾਡਾ ਪੱਕਾ ਕਰ ਦੇਵੇਗਾ।
ਬਸ ਸ਼ੁਰੂਆਤ ਤੁਸੀਂ ਇੱਕ 5 ਮਿੰਟ ਤੋਂ ਕਰ ਲਓ। ਸਵੇਰੇ ਸਵੇਰੇ ਉੱਠਦਿਆਂ ਸਾਰ ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਹੈ, ਬਿਸਤਰ ਤੇ ਪਿਆਂ ਪਿਆਂ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰਨਾ ਹੈ। ਵਾਹਿਗੁਰੂ ਜੀ ਨੂੰ ਕਹਿਣਾ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿਣਾ ਕਿਹੜਾ ਕੋਈ ਔਖਾ ਹੈ? ਬਸ ਅੱਖਾਂ ਖੁੱਲ੍ਹੀਆਂ, ਪਹਿਲੀ ਗੱਲ ਤਾਂ ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਵਾਹਿਗੁਰੂ ਵਾਹਿਗੁਰੂ ਜਪੋ। ਜੇ ਬੈਠ ਕੇ ਜਪ ਸਕਦੇ ਹੋ, ਬੈਠ ਕੇ ਜਪੋ। ਫਿਰ ਉਸ ਤੋਂ ਬਾਅਦ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ। ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲਓ। ਭਾਵੇਂ ਤੁਸੀਂ ਇੱਕ ਪਾਠ ਹੀ ਜਪਜੀ ਸਾਹਿਬ ਦਾ ਕਰ ਲਓ, ਇੱਕ ਚੌਪਾਈ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ। ਜਿੰਨਾ ਤੁਹਾਨੂੰ ਸਮਾਂ ਮਿਲਦਾ ਹੈ, ਜਿੰਨਾ ਕੁ ਸਮਾਂ ਤੁਸੀਂ ਮਨ ਲਾ ਕੇ ਕੱਢ ਪਾਉਂਦੇ ਹੋ, ਬਾਕੀ ਮਨ ਲੱਗੇ ਚਾਹੇ ਨਾ ਲੱਗੇ, ਭਾਵੇਂ ਬੱਦੋ ਰਿੱਤੀ ਹੀ ਤੁਸੀਂ ਪਾਠ ਕਰਨਾ ਸ਼ੁਰੂ ਕਰੋ, ਪਰ ਇੱਕ ਵਾਰ ਨੇਮ ਦੇ ਨਾਲ ਪਾਠ ਸ਼ੁਰੂ ਕਰ ਦਿਓਗੇ ਨਾ, ਨਾਮ ਜਪਣਾ ਸ਼ੁਰੂ ਕਰ ਦਿਓਗੇ, ਫਿਰ ਤੁਹਾਡੇ ਜਪੇ ਹੋਏ ਨਾਮ ਦੀ ਬਰਕਤ ਖੁਦ ਤੁਹਾਡੀ ਜ਼ਿੰਦਗੀ ਵਿੱਚ ਵੇਖਣ ਨੂੰ ਮਿਲ ਜਾਵੇਗੀ। 5 ਮਿੰਟ ਸਵੇਰੇ ਕੱਢੋ, 5 ਮਿੰਟ ਸ਼ਾਮ ਨੂੰ, ਹੋਰ ਜ਼ਿਆਦਾ ਨਹੀਂ ਤਾਂ ਇਹਨਾਂ 5 ਮਿੰਟਾਂ ਨੇ ਹੀ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ। ਹੌਲੀ ਹੌਲੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ 2.5-3 ਘੰਟੇ ਦਾ ਨਿਤਨੇਮ ਤੁਹਾਡਾ ਆਪੇ ਹੀ ਪੱਕਾ ਕਰ ਦੇਣਾ ਹੈ। ਤੇ ਸਾਧ ਸੰਗਤ ਜੀ, ਜਦੋਂ ਸਾਡਾ ਨਿੱਤ ਦਾ ਨੇਮ ਪੱਕਾ ਹੋ ਗਿਆ, ਸਾਡੇ ਦਿਨ ਦੀ ਸ਼ੁਰੂਆਤ ਪਰਮਾਤਮਾ ਜੀ ਦੇ ਨਾਮ ਤੋਂ ਹੋਣ ਲੱਗੀ, ਤਾਂ ਯਕੀਨ ਕਰਿਓ ਕਿ ਪੂਰਾ ਦਿਨ ਵਧੀਆ ਲੰਘੇਗਾ। ਤੇ ਇਹਨਾਂ ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਹੈ। ਜਦੋਂ ਤੁਸੀਂ ਇੱਕ ਦਿਨ ਨੂੰ ਹੀ ਸਵਾਰਨ ਲੱਗ ਗਏ ਤਾਂ ਜ਼ਿੰਦਗੀ ਆਪਣੇ ਆਪ ਸਵਾਰੀ ਜਾਣੀ ਹੈ। ਜਦੋਂ ਅਸੀਂ ਗੁਰੂ ਵਾਲੇ ਪਾਸੇ ਹੀ ਚੱਲ ਪਏ, ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਲਿਆ, ਸਾਡੇ ਮਨ ਦੇ ਵਿਕਾਰ, ਸਾਡੇ ਮਨ ਦੀ ਹੈਂਕੜ ਆਪਣੇ ਆਪ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਜੋ ਸਾਡੇ ਮਨ ਦੇ ਵਿੱਚ ਜੋ ਵੀ ਉਦਾਸੀ ਹੈ ਉਹ ਦੂਰ ਹੋ ਜਾਵੇਗੀ। ਦੂਜਿਆਂ ਦੇ ਪ੍ਰਤੀ ਭਰੀ ਹੋਈ ਈਰਖਾ, ਨਫ਼ਰਤ ਦੂਰ ਹੋਣੀ ਸ਼ੁਰੂ ਹੋਵੇਗੀ। ਜਦੋਂ ਅਸੀਂ ਕਿਸੇ ਦਾ ਚੰਗਾ ਹੁੰਦਿਆਂ ਵੇਖ ਕੇ ਜੇਕਰ ਮਨ ਉਦਾਸ ਕਰ ਲੈਂਦੇ ਹਾਂ, ਪਰੇਸ਼ਾਨ ਹੋ ਜਾਂਦੇ ਹਾਂ, ਤਾਂ ਸਮਝੋ ਸਾਡਾ ਮਨ ਵਿਕਾਰੀ ਹੋ ਚੁੱਕਾ ਹੈ, ਔਗਣਾਂ ਨਾਲ ਭਰ ਗਿਆ ਹੈ। ਤੇ ਇਸ ਮਨ ਨੂੰ ਸਾਫ਼ ਕਰਨ ਦੇ ਲਈ ਨਾਮ ਜਪਣਾ ਹੀ ਪੈਣਾ ਹੈ। ਨਾਮ ਤੋਂ ਬਿਨਾਂ ਮਨ ਦੀ ਮੈਲ ਦੂਰ ਨਹੀਂ ਹੁੰਦੀ। ਗੁਰੂ ਦੇ ਗਿਆਨ ਤੋਂ ਬਿਨਾਂ ਸਾਡਾ ਮਨ ਸਿਆਣਾ ਨਹੀਂ ਹੁੰਦਾ। ਜਿਵੇਂ ਜਿਵੇਂ ਨਾਮ ਜਪਾਂਗੇ, ਗੁਰਬਾਣੀ ਦਾ ਪਾਠ ਕਰਾਂਗੇ, ਸਾਡੇ ਮਨ ਦੀ ਈਰਖਾ, ਸਾਡੇ ਮਨ ਦਾ ਹੰਕਾਰ ਤੇ ਸਾਡੇ ਮਨ ਦੀ ਨਫ਼ਰਤ ਦੂਰ ਹੋ ਜਾਣੀ ਹੈ। ਤੇ ਜਦੋਂ ਇਹ ਚੀਜ਼ਾਂ ਸਾਡੇ ਮਨ ਦੇ ਵਿੱਚੋਂ ਬਾਹਰ ਨਿਕਲ ਗਈਆਂ, ਸਾਡੀ ਜ਼ਿੰਦਗੀ ਆਪਣੇ ਆਪ ਹੀ ਸਹੀ ਰਾਹ ਤੇ ਤੁਰ ਪੈਣੀ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਸਾਡਾ ਮਨ ਇਹਨਾਂ ਔਗਣਾਂ ਦੇ ਨਾਲ ਭਰਿਆ ਹੁੰਦਾ ਹੈ, ਭਾਵੇਂ ਅਸੀਂ ਈਰਖਾ ਕਿਸੇ ਹੋਰ ਇਨਸਾਨ ਦੇ ਨਾਲ ਕਰ ਰਹੇ ਹੁੰਦੇ ਹਾਂ, ਨਫ਼ਰਤ ਕਿਸੇ ਹੋਰ ਨਾਲ ਕਰ ਰਹੇ ਹਾਂ, ਪਰ ਇਹ ਗੱਲ ਸਮਝ ਲਓ, ਈਰਖਾ, ਹੰਕਾਰ, ਨਫ਼ਰਤ ਇਹਨਾਂ ਚੀਜ਼ਾਂ ਦਾ ਸਭ ਤੋਂ ਮਾੜਾ ਪ੍ਰਭਾਵ ਸਾਡੀ ਆਪਣੀ ਜ਼ਿੰਦਗੀ ਤੇ ਪੈ ਰਿਹਾ ਹੁੰਦਾ ਹੈ।
ਜਦੋਂ ਅਸੀਂ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਰੱਖ ਲੈਂਦੇ ਹਾਂ, ਗੁੱਸਾ ਰੱਖਦੇ ਹਾਂ, ਨਫ਼ਰਤ ਪਾਲ ਲੈਂਦੇ ਹਾਂ, ਫਿਰ ਸਾਡਾ ਪੂਰਾ ਧਿਆਨ ਉਸ ਮਨੁੱਖ ਦੀ ਜ਼ਿੰਦਗੀ ਵਿੱਚ ਰਹਿੰਦਾ ਹੈ ਕਿ ਇਹਦੀ ਜ਼ਿੰਦਗੀ ਵਿੱਚ ਚੱਲ ਕੀ ਰਿਹਾ ਹੈ। ਅਸੀਂ ਆਪਣੇ ਵੱਲ ਧਿਆਨ ਹੀ ਨਹੀਂ ਦੇ ਪਾਉਂਦੇ। ਇਸ ਕਰਕੇ ਜਦੋਂ ਹੀ ਸਾਡੇ ਮਨ ਦੀ ਈਰਖਾ ਦੂਰ ਹੋ ਗਈ, ਅਸੀਂ ਆਪਣੀ ਤੁਲਨਾ ਦੂਜਿਆਂ ਨਾਲ ਕਰਨੀ ਛੱਡ ਦੇਵਾਂਗੇ ਤਾਂ ਦਿੱਤੀ ਤਾਂ ਆਪਣੇ ਆਪ ਹੀ ਫਿਰ ਸਾਡਾ ਧਿਆਨ ਸਾਡੀ ਆਪਣੀ ਜ਼ਿੰਦਗੀ ਵਿੱਚ ਲੱਗ ਜਾਵੇਗਾ, ਆਪਣੇ ਕੰਮਾਂ ਕਾਰਾਂ ਵਿੱਚ ਲੱਗੇਗਾ। ਜਦੋਂ ਸਾਡਾ ਆਪਣਾ ਧਿਆਨ ਆਪਣੇ ਕੰਮਾਂ ਕਾਰਾਂ ਵਿੱਚ ਲੱਗੇਗਾ ਤਾਂ ਫਿਰ ਸਾਡੇ ਹੀ ਸਾਰੇ ਕੰਮ ਸਵਾਰੇ ਜਾਣਗੇ, ਸਹੀ ਤਰੀਕੇ ਨਾਲ ਹੋਣਗੇ। ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਸਾਡੇ ਦੁਨਿਆਵੀ ਤੇ ਦਰਗਾਹੀ ਰਾਹ ਨੂੰ ਸਾਫ਼ ਕਰ ਦੇਵੇਗਾ। ਆਪਣੇ ਆਪ ਸਾਡੇ ਰਸਤੇ ਸਾਫ਼ ਹੁੰਦੇ ਜਾਣਗੇ। ਸੋ ਇਸ ਕਰਕੇ ਆਪਣਾ ਨਿੱਤ ਦਾ ਨੇਮ ਜ਼ਰੂਰ ਪੱਕਾ ਕਰੋ। ਭਾਵੇਂ ਤੁਸੀਂ ਸਵੇਰੇ ਉੱਠ ਕੇ 5 ਮਿੰਟ ਦਾ ਨਾਮ ਜਪੋ, ਜੇ ਗੁਰਬਾਣੀ ਦਾ ਕੋਈ ਪਾਠ ਤੁਸੀਂ ਨਹੀਂ ਕਰ ਸਕਦੇ, ਘੱਟ ਪੜ੍ਹੇ ਲਿਖੇ ਹੋ ਜਾਂ ਤੁਹਾਨੂੰ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ, ਤਾਂ ਸ਼ੁਰੂਆਤ ਗੁਰਮੰਤਰ ਤੋਂ ਕਰ ਲਓ, ਭਾਵ ਕਿ ਵਾਹਿਗੁਰੂ ਜੀ ਦਾ ਨਾਮ ਜਪ ਲਓ। ਮੂਲ ਮੰਤਰ ਦਾ ਜਾਪ ਤੁਸੀਂ 5 ਮਿੰਟ ਕਰ ਸਕਦੇ ਹੋ ਤਾਂ ਯਕੀਨ ਕਰਕੇ ਜਾਣਿਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰਨਗੇ। ਇਹ ਮੈਂ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਤੁਹਾਨੂੰ ਕਹਿ ਰਹੀ ਹਾਂ। ਤੁਸੀਂ ਇੱਕ ਵਾਰ ਆਪਣਾ ਨਿੱਤ ਦਾ ਨੇਮ ਪੱਕਾ ਕਰਕੇ ਤਾਂ ਵੇਖੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮਿਹਰਾਂ ਦਾ ਮੀਂਹ ਵਰਸਾ ਦੇਣਾ ਹੈ। ਜੇ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਤੇ ਜਿੰਨੇ ਵਜੇ ਵੀ ਉੱਠਦੇ ਹੋ ਓਨੇ ਵਜੇ ਉੱਠ ਕੇ ਹੀ ਪਰਮਾਤਮਾ ਦਾ ਨਾਮ ਜਪ ਲਿਆ ਕਰੋ। ਬਸ ਸੋਚੋ ਕਿ ਹਰ ਹਾਲ ਪਰਮਾਤਮਾ ਦੇ ਨਾਮ ਨੂੰ ਅੱਗੇ ਰੱਖਣਾ ਹੈ। ਆਪਣੇ ਆਪ ਨੂੰ ਗੁਰੂ ਦੇ ਗਿਆਨ ਮੁਤਾਬਿਕ ਚਲਾਉਣ ਦੀ ਕੋਸ਼ਿਸ਼ ਕਰਨੀ ਹੈ। ਹਰ ਰੋਜ਼ ਵਾਹਿਗੁਰੂ ਜੀ ਦੇ ਅੱਗੇ ਇਹੋ ਅਰਦਾਸ ਬੇਨਤੀ ਕਰੋ, ਮਹਾਰਾਜ ਸੱਚੇ ਪਾਤਸ਼ਾਹ, ਮੈਂ ਜਿਵੇਂ ਦਾ ਵੀ ਹਾਂ, ਚੰਗਾ ਹਾਂ ਮਾੜਾ ਹਾਂ, ਮੈਨੂੰ ਪ੍ਰਵਾਨ ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪੇ ਕਿਰਪਾ ਕਰ ਦੇਣੀ ਹੈ। ਜੇ ਅੰਦਰ ਔਗਣਾਂ ਦੇ ਨਾਲ ਭਰਿਆ ਪਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਨਾਮ ਜਪਾ ਜਪਾ ਕੇ, ਆਪਣਾ ਗਿਆਨ ਦੇ ਕੇ ਸਾਡੇ ਮਨ ਨੂੰ ਸਾਫ਼ ਕਰ ਦੇਣਾ ਹੈ। ਬਸ ਅਸੀਂ ਇੱਕ ਕਦਮ ਆਪਣੇ ਗੁਰੂ ਵੱਲ ਜਾ ਕੇ ਵੇਖਣਾ ਹੈ। ਬਾਕੀ ਸਹੀ ਤਾਂ ਲੱਖਾਂ ਕਰੋੜਾਂ ਕਦਮ ਚੱਲ ਕੇ ਮਹਾਰਾਜ ਨੇ ਸਾਡੀ ਬਾਂਹ ਆਪ ਫੜ ਲੈਣੀ ਹੈ। ਬਸ ਅਸੀਂ ਆਪਣੇ ਔਗਣ ਮੰਨ ਜਾਈਏ ਕਿ ਅਸੀਂ ਔਗਣਾਂ ਨਾਲ ਭਰੇ ਪਏ ਹਾਂ, ਅਸੀਂ ਮੈਲੇ ਹੋਏ ਪਏ ਹਾਂ। ਸੁਣਿਆ ਆਪੇ ਇਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਣਾ ਲੈਣਾ ਹੈ। ਆਓ ਹੁਣ ਸ਼ੁਰੂਆਤ ਕਰੀਏ। ਜਦੋਂ ਤੁਹਾਡੇ ਕੋਲ ਇਹ ਵੀਡੀਓ ਪਹੁੰਚੀ ਹੈ, ਉਦੋਂ ਹੀ ਮਾਲਕ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੀ ਹੈ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੇਰੇ ਕੋਲੋਂ ਨਾਮ ਜਪਾਓ, ਕਿਉਂਕਿ ਨਾਮ ਤੋਂ ਬਿਨਾਂ ਸਾਡਾ ਭਲਾ ਕਿਤੇ ਵੀ ਨਹੀਂ ਹੋਣਾ। ਨਾਮ ਤਾਂ ਜਪਣਾ ਹੀ ਪੈਣਾ ਹੈ। ਜਿੱਦਣ ਨਾਮ ਫਿਰ ਜਪਣਾ ਸ਼ੁਰੂ ਕਰ ਦਿੱਤਾ, ਭਾਵੇਂ ਤੁਸੀਂ ਦੁਪਹਿਰੇ ਜਪ ਲਓ ਤੇ ਭਾਵੇਂ ਸ਼ਾਮ ਨੂੰ ਜਪ ਲਓ, ਭਾਵੇਂ ਸਵੇਰੇ ਜਪ ਲਓ, ਉਸ ਨਾਮ ਨੇ ਆਪਣਾ ਕੰਮ ਕਰ ਹੀ ਜਾਣਾ ਹੈ। ਜੇ ਦੁਪਹਿਰੇ ਜਪੋਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਦੋਂ ਫਿਰ ਤੁਸੀਂ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦਿਓਗੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਮਹਾਰਾਜ ਜੀ ਨੇ ਅੰਮ੍ਰਿਤ ਵੇਲਾ ਤੁਹਾਡੀ ਝੋਲੀ ਵਿੱਚ ਪਾ ਦੇਣਾ ਹੈ।
ਬਸ ਅਸੀਂ ਸ਼ੁਰੂਆਤ ਅੱਜ ਤੋਂ ਹੀ ਕਰਨੀ ਹੈ। ਗੁਰੂ ਦੇ ਅੱਗੇ ਅਰਜ਼ੀਆਂ ਲਾਉਣੀਆਂ ਹਨ, ਅਰਦਾਸਾਂ ਬੇਨਤੀਆਂ ਕਰਨੀਆਂ ਹਨ ਕਿ ਪਾਤਸ਼ਾਹੋ, ਮੇਰੇ ਤੇ ਕਿਰਪਾ ਕਰੋ। ਉਹ ਬੜੇ ਦਿਆਲੂ ਤੇ ਕਿਰਪਾਲੂ ਹਨ, ਤੁਹਾਡੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।